ਸੁਪਰ ਵਾਲਾ ਸੱਤੀ ਤੀਹ ਕਿੰਨੇ ਮਾਡਲ ਆ ਬਈ ਇਹ?
ਇਹ ਤੇਰਾਂ ਮਾਡਲ ਹੈ।
ਤੇ ਕੀ ਡਿਮਾਂਡ ਕਰਦੇ ਜੀ?
ਇਹਦਾ ਚਾਰ ਲੱਖ ਅੜਤਾਲੀ ਹਜ਼ਾਰ।
ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਮਾਣ ਤਾਣ ਜੀ?
ਚਾਰ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ।
ਸੱਤੀ ਤੀਹ।
ਹਾਂ, ਇਹ ਵੀ ਟਰੈਕਟਰ ਨਾ ਸਾਰਾ ਸ਼ੋਅ ਦਾ ਆ, ਥੱਲੇ ਥੱਲੇ ਕਿਤੇ ਕਲਮ ਨਹੀਂ ਲੱਗੀ।
ਇਹ ਕਿੰਨੇ ਮਾਡਲ ਆ ਜੀ?
ਇਹ ਵੀ ਤੇਰਾਂ ਮਾਡਲ।
ਕੀ ਡਿਮਾਂਡ ਕਰਦੇ ਆ ਜੀ?
ਇਹਦਾ ਚਾਰ ਅੜਤਾਲੀ।
ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਇਹ ਚੋਂ ਮਾਣ ਤਾਣ ਜੀ?
ਚਾਰ ਪੈਂਤੀ ਦਾ ਦੇ
ਚਾਰ। ਅੱਗੇ ਫੇਰ ਆ ਗਿਆ ਪਲੱਸ ਵਾਲਾ।
ਇਹ ਪਲੱਸ ਆ ਗਿਆ, ਇਹ ਪੰਜਾਬ ਨੰਬਰ ਆ ਗਿਆ।
ਇਹ ਪੰਜਾਬ।
ਇਹਦਾ ਚਾਰ ਲੱਖ ਚੁਰੰਜਾ ਹਜ਼ਾਰ ਆ, ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ। ਚਾਰ ਨਗਦ ਕੈਸ਼ ਬਾਹਠ ਅੱਠ ਸੌ ਨੌਂ ਅਠੱਤਰ ਦੋ ਛਿਆਲੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਵਿੱਚ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ ਆਪਣਾ?
ਪਿੰਡ ਰਾਮਨਗਰ ਹੈ ਜੀ।
ਠੀਕ ਹੈ ਜੀ। ਤੇ ਆਪਣੇ ਕੋਲੇ Holland ਟਰੈਕਟਰ ਹੀ ਹੁੰਦੇ ਆ ਬਾਈ ਸਾਰੇ?
ਕੱਲੇ Holland ਹੀ ਹੁੰਦੇ ਜੀ।
ਠੀਕ ਹੈ ਜੀ। ਕੋਈ ਮਰਜ਼ੀ ਸਪੈਸ਼ਲ ਐਡੀਸ਼ਨ ਤੇ ਸੁਪਰ?
ਹਾਂ, ਸਪੈਸ਼ਲ ਐਡੀਸ਼ਨ ਨੂੰ ਘੱਟ ਹੁੰਦੇ ਆ ਜੀ। ਆਪਣੇ ਕੋਲ ਬਾਰਾਂ ਤੇਰਾਂ ਮਾਡਲ, ਚੌਦਾਂ।
ਸੁਪਰ ਵਾਲੇ ਜ਼ਿਆਦਾ
ਹਾਂ, ਸੁਪਰ ਪਲੱਸ ਇਹ ਵੱਧ ਹੁੰਦੇ।
ਪਲੱਸ ਵਾਲੇ ਤੇ ਸੁਪਰ
ਅੱਠ ਤੋਂ ਲੈ ਕੇ ਤੇਰਾਂ ਤੱਕ।
ਠੀਕ ਹੈ ਜੀ। ਹਰਿਆਣਾ ਨੰਬਰ ਜ਼ਿਆਦਾ ਹੁੰਦੇ ਕਿ ਪੰਜਾਬ ਦੇ ਹੁੰਦੇ ਆ?
ਹਾਂ, ਨੰਬਰ ਹਰਿਆਣੇ ਹੁੰਦੇ ਜੀ, ਹਾਂਜੀ।
ਠੀਕ ਆ ਬਾਈ। ਸਟਾਰਟ ਕਰਦੇ ਹਾਂ ਜੀ। ਦੇਖ ਸਕਦੇ ਹੋ ਸਾਹਮਣੇ ਆ ਗਿਆ ਸੁਪਰ ਵਾਲਾ ਸੱਤੀ ਤੀਹ। ਕਿੰਨੇ ਮਾਡਲ ਆ ਬਾਈ ਇਹ?
ਇਹ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗਾ ਅੱਸੀ ਪਚਾਸੀ ਪੈਸੇ ਟਰੈਕਟਰ।
ਅੱਸੀ ਪਚਾਸੀ ਪੈਸੇ, ਸੋਲਾਂ ਨੌਂ ਅਠਾਈ ਵਾਲੇ ਬਾਈਕ ਵਾਲੇ ਟਾਇਰ ਆ, ਫਾਈਬਰ ਵਾਲੀ ਹੁੱਡ ਲੱਗੀ ਆ ਤੇ ਡਬਲ ਡਿਸਟ੍ਰੀਬਿਊਟਰ ਆ ਜੀ।
ਹਾਂ, ਸ਼ੋ ਸ਼ੂ ਦਾ ਸਾਰਾ ਰੀਜਨਲ ਟਰੈਕਟਰ, ਥੱਲਿਓਂ ਕਿਤੇ ਕਲਮ ਨਹੀਂ ਲੱਗੀ।
ਮਗਰਾਟ ਮਰੂਟ ਵੀ ਰੀਜਨਲ ਆ ਬਾਈ?
ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਚਾਰ ਲੱਖ ਅੜਤਾਲੀ ਹਜ਼ਾਰ।
ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਮਾਣ ਤਾਣ ਜੀ?
ਚਾਰ ਲੱਖ ਪੈਂਤੀ ਹਜ਼ਾਰ ਦਾ ਰੇਟ।
ਚਾਰ ਲੱਖ ਪੈਂਤੀ ਹਜ਼ਾਰ ਦਾ।
ਹੂੰ।
ਥ੍ਰੀ ਸਪੀਡ ਆ ਜੀ ਇਹ?
ਹਾਂ, ਥ੍ਰੀ ਸਪੀਡ।
Three speed, double distributor, double pump. ਅੱਗੇ ਫੇਰ ਆ ਗਿਆ ਜੀ ਸੁਪਰ ਵਾਲਾ ਸੱਤੀ ਤੀਹ।
ਇਹ ਨਵੇਂ ਟਾਇਰਾਂ ਚ ਆ ਗਿਆ ਜੀ। ਹਾਂ, ਇਹ ਵੀ ਟਰੈਕਟਰ ਨਾ ਸਾਰਾ ਸ਼ੋਅ ਦਾ ਆ, ਥੱਲੇ ਥੱਲੇ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਇਹਦੇ ਬਾਈ- ਹਾਂਜੀ।
ਸਾਰੇ ਸਾਰੇ ਦਿਖਾ ਦਿਓ।
ਠੀਕ ਆ ਜੀ। ਸਾਰਾ ਰੀਜਨਲ
ਹਾਂ, ਸਾਰਾ ਰੀਜਨਲ ਟਰੈਕਟਰ ਆ। ਸੋ- ਅਮ, ਇਹਦਾ ਹਿੱਸਾ ਵੀ ਨਾਲ ਦਾ ਪਿਆ ਟਰੈਕਟਰ ਦਾ। ਵੀ ਐਂ ਵਿੱਚ ਰੰਗ ਵੱਜਿਆ ਹੁੰਦਾ ਲਾ ਲਾ ਤੂੰ, ਉਹ ਕੰਮ ਨਹੀਂ।
ਨਾਲ ਦਾ ਜਮਾਂ। ਠੀਕ।
ਫਿਰ ਜਿਹੜੇ ਰਿੰਬਾ ਚਾਰੇ ਕੋਈ ਮੰਨ ਕੇ ਟਾਚਿੰਗ ਨਹੀਂ ਹੋਈ ਰਿੰਬਾਂ ਦੀ, ਉਹ ਲਾ ਲਾ ਤੂੰ ਨਾਲ ਦੇ ਰਿੰਬ ਪਏ ਆ ਟਰੈਕਟਰ ਦੇ।
ਹਾਂਜੀ। ਸਾਰਾ ਰੀਜਨਲ ਆ।
ਹਾਂ, ਆ ਪਿੱਛੋਂ ਦਿਖਾ ਦਿਓ, ਜਮਾ ਰੀਜਨਲ ਪਿਆ ਟਰੈਕਟਰ ਦਾ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ ਹੈ ਇਹ ਵੀ?
ਹਾਂ, ਥ੍ਰੀ ਸਪੀਡ ਆ ਗਿਆ।
ਥ੍ਰੀ ਸਪੀਡ ਆ। ਇਹ ਟਾਇਰ ਬਾਈਕ ਵਾਲੇ ਬਿਲਕੁਲ ਨਵੇਂ ਆ, ਸੋਲਾਂ ਨੌਂ ਅਠਾਈ ਵਾਲੇ ਜੇਕੇ ਦੇ। ਟਾਇਰਾਂ ਦਾ ਬਿੱਲ ਵੀ ਮਿਲ ਜੂ ਜੀ?
ਹਾਂ, ਬਿੱਲ ਮਿਲ ਜੂ ਟਾਇਰਾਂ ਦਾ।
ਠੀਕ ਆ ਜੀ। ਇਹਦੇ ਮਗਰਾਟ ਮਰੂਟ ਵੀ ਰੀਜਨਲ ਆ ਜੀ?
ਹਾਂ ਹਾਂ ਮਰਗਾੜ ਮੂਰ ਰੀਜਨਲ ਹੈ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਅੱਧੇ ਕੁ ਟਾਇਰ ਹੈਗੇ ਜੀ।
ਅੱਧੇ ਕੁ ਹੈਗੇ ਆ।
ਹੂੰ।
ਇਹ ਕਿੰਨੇ ਮਾਡਲ ਆ ਜੀ?
ਇਹ ਵੀ ਤੇਰਾਂ ਮਾਡਲ।
ਤੇਰਾਂ ਮਾਡਲ ਆ। ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ, ਡਬਲ ਪੰਪ।
ਹਾਂ, ਡਬਲ ਡਬਲ ਪੰਪ।
ਠੀਕ ਆ ਬਾਈ ਜੀ। ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਚਾਰ ਅੜਤਾਲੀ।
ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਇਹ ਚੋਂ ਮਾਣ ਤਾਣ ਜੀ?
ਚਾਰ ਪੈਂਤੀ ਦਾ ਦੇ ਦਾਂਗੇ।
ਚਾਰ ਪੈਂਤੀ ਦਾ ਇਹ ਮਿਲ ਜੂਗਾ।
ਹੂੰ।
ਠੀਕ ਹੈ ਜੀ। ਅੱ- ਅੱਗੇ ਆ ਗਿਆ ਜੀ ਨਿਊ Holland ਸੱਤੀ ਤੀਹ ਪਲੱਸ ਵਾਲਾ। ਇਹ ਪੰਜਾਬ ਨੰਬਰ ਆ ਬਾਈ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ।
ਹਾਂ, ਇਹਦਾ ਬਾਈ।
ਠੀਕ ਹੈ ਜੀ। ਇਹਦੇ ਫਰੰਟ ਵਾਲੇ ਰੇਡੀਅਲ ਟਾਇਰ ਬਿਲਕੁਲ ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਨਵੇਂ ਆ ਗਏ। ਮਗਰਲੇ ਆ ਗਏ ਪਚਾਸੀ ਨੱਬੇ ਪੈਸੇ।
ਪਚਾਸੀ ਨੱਬੇ ਪੈਸੇ ਬੈਕ ਵਾਲੇ ਟਾਇਰ ਆ।
ਹਾਂ।
ਤੇ ਇਹ ਰੰਗ ਪੇਂਟ ਦਾ
ਇਹ ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ। ਇਹਦਾ ਰੰਗ ਪੇਂਟ ਜੀ?
ਇਹ ਓਰੀਜਨਲ ਟਰੈਕਟਰ ਸ਼ੋ ਸ਼ੂ ਰਿੰਬ ਹੋਇਆ।
ਰਿੰਬਾਂ ਰਿੰਬਾਂ ਦਾ ਪੇਂਟ ਹੋਇਆ ਹੋਇਆ ਬਾਈ।
ਰਿੰਬਾਂ ਦਾ ਹੋਇਆ, ਸ਼ੋ ਦਾ ਓਰੀਜਨਲ।
ਸ਼ੋ ਸ਼ੂ ਦਾ ਤੇ ਬਾਡੀ ਬੂਡੀ ਦਾ ਬਾਕੀ ਸਾਰਾ ਓਰੀਜਨਲ ਹੈ ਜੀ।
ਹੂੰ।
ਇਹ ਕਿੰਨੇ ਮਾਡਲ ਹੈ ਜੀ?
ਇਹ ਵੀ ਤੇਰਾਂ ਮਾਡਲ ਆ।
ਤੇਰਾਂ ਮਾਡਲ ਆ, ਠੀਕ ਆ ਬਾਈ ਜੀ। ਇਹਦੇ ਟਰਬੋ ਵਾਲਾ ਜੀ?
ਹਾਂ, ਇਹ ਟਰਬੋ ਲੱਗੀ ਹੈ।
ਟਰਬੋ ਲੱਗੀ ਹੋਈ ਹੈ। ਤੇ ਇਹਦਾ ਨੰਬਰ ਵੀ ਹਰਿਆਣਾ ਜੀ?
ਹਾਂ, ਹਰਿਆਣਾ ਨੰਬਰ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਇਹਦੀ ਵੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੇਟ ਹੈ ਇਹਦਾ।
ਹਾਂਜੀ।
ਸਾਢੇ ਚਾਰ ਲੱਖ ਦਾ ਰੇਟ।
ਸਾਢੇ ਚਾਰ ਦਾ ਜੀ?
ਹੂੰ।
ਠੀਕ ਆ ਜੀ। ਅੱਗੇ ਜੀ, ਅੱਗੇ ਫੇਰ ਆ ਗਿਆ ਪਲੱਸ ਵਾਲਾ।
ਇਹ ਪਲੱਸ ਆ ਗਿਆ, ਇਹ ਪੰਜਾਬ ਨੰਬਰ ਆ ਗਿਆ।
ਇਹ ਪੰਜਾਬ ਨੰਬਰ ਆ ਛੱਤੀ ਤੀਹ।
ਪੀਬੀ ਅੱਸੀ ਨੰਬਰ ਲੱਗਿਆ ਹੋਇਆ।
ਪੀਬੀ ਅੱਸੀ ਪੰਜਾਬ ਨੰਬਰ ਆ ਬਾਈ ਜੀ।
ਹਾਂ, ਪੰਜਾਬ ਨੰਬਰ ਆ ਇਹ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਟਾਇਰ ਪਿਛਲੇ ਹੈਗੇ ਆ ਪਚੱਤਰ ਅੱਸੀ ਪੈਸੇ।
ਹਾਂਜੀ।
ਮੂਹਰਲੇ ਹੈਗੇ ਆ ਨੱਬੇ ਪੈਸੇ ਟਾਇਰ ਟਰੈਕਟਰ ਦੇ।
ਠੀਕ ਆ ਜੀ।
ਇਹ ਵੀ ਡਬਲ ਡਬਲ ਡਿਸਟ੍ਰੀਬਿਊਟਰ ਆ।
ਡਬਲ ਪੰਪ ਆ।
ਹਾਂ, ਡਬਲ ਪੰਪ ਆ ਗਿਆ।
ਤਿੰਨ ਸਪੀਡ ਜੀ?
ਹਾਂ, ਤਿੰਨ ਸਪੀਡ ਆ।
ਠੀਕ ਆ ਜੀ। ਇਹਦੀ ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ?
ਇਹ ਸਾਰਾ ਓਰੀਜਨਲ ਟਰੈਕਟਰ।
ਮਗਰਾੜਾ ਮਰੂਡਾ ਦਾ ਵੀ original, ਰਿੰਬਾ ਰੁੰਬਾ ਦਾ ਵੀ ਸਾਰਾ original।
ਮਗਰਾੜਾ ਦਾ ਸਭ ਓਰੀਜਨਲ ਆ ਇਹ। ਰਿੰਬਾਂ ਦਾ ਵੀ Original.
ਤਿੰਨ speed double pump double distributor.
ਹੂੰ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਚਾਰ ਲੱਖ ਚੁਰੰਜਾ ਹਜ਼ਾਰ ਆ, ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਦਾ?
ਹਾਂ।
ਠੀਕ ਹੈ ਜੀ। ਇਹ ਹੈਗਾ ਜੀ ਛੱਤੀ ਤੀਹ ਸੁਪਰ ਵਾਲਾ T X model. ਇਹ ਕਿੰਨੇ ਮਾਡਲ ਹੈ ਜੀ?
ਇਹ ਬਾਰਾਂ ਮਾਡਲ ਆ ਜੀ।
ਬਾਰਾਂ ਮਾਡਲ ਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਪਿਛਲੇ ਅੱਧੇ ਆ ਜੀ, ਬਸ ਮੂਰਲੇ ਅੱਧੇ ਕਿਲੋ ਮੰਨੋ।
ਪੰਜਾਹ ਕੁ ਪੈਸੇ ਤੋਂ ਵੱਧ ਹੈਗੀ ਹੈ, ਪੰਜਾਹ ਪਚਵੰਜਾ ਪੈਸੇ ਕੰਡੀਸ਼ਨ ਟਾਇਰਾਂ ਦੀ। ਇਹ ਵੀ ਡਬਲ ਡਿਸਟ੍ਰੀਬਿਊਟਰ ਹੈ ਜੀ?
ਨਾ ਨਾ, ਇਹਦਾ ਟੂ ਸਪੀਡ ਆ ਜੀ।
ਦੋ ਸਪੀਡ ਸਿੰਗਲ ਡਿਸਟ੍ਰੀਬਿਊਟਰ ਡਬਲ ਪੰਪ।
Double।
ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਰਾਂ ਮਾਡਲ ਆ ਜੀ।
ਬਾਰਾਂ ਮਾਡਲ ਆ।
ਤਿੰਨ ਸੱਤਰ ਰੇਟ ਆ, ਸਾਢੇ ਤਿੰਨ ਦਾ ਰੇਟ ਦੇ।
ਤਿੰਨ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ ਤੇ ਸਾਢੇ ਤਿੰਨ ਦਾ ਮਿਲ ਜੂ।
ਹਾਂ।
ਠੀਕ ਆ ਬਾਈ ਜੀ। ਰੰਗ ਪੇਂਟ ਦਾ ਜੀ ਇਹ?
ਇਹ ਓਰੀਜਨਲ ਰੰਗ।
ਓਰੀਜਨਲ ਹੈ ਜੀ। ਐਡਰੈਸ ਦੱਸ ਦਿਓ ਜੀ ਇੱਕ ਵਾਰੀ ਆਪਣਾ, ਪਿੰਡ ਕਿਹੜਾ ਜੀ?
ਪਿੰਡ ਰਾਮਨਗਰ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਮੌੜ ਮੰਡੀ ਕੋਲੇ ਪਿੰਡ ਆ ਜੀ ਆਪਣਾ, ਪੰਜ ਕਿਲੋਮੀਟਰ।
ਠੀਕ ਆ ਜੀ।
ਹਾਂਜੀ।
ਤੇ ਪੁਰਾਣਾ ਟਰੈਕਟਰ ਕੱਟਿਆ ਜੀ?
ਹਾਂ, ਉਹ ਵਿੱਚ ਕੱਟ ਲਾਂਗੇ, ਜਿਹਦੇ ਕੋਲੇ ਹੋਇਆ ਫੋਟੋਆਂ ਪਾ ਦਿਓ।
ਠੀਕ ਆ ਜੀ। ਤੇ ਲੋਨ ਜੀ?
ਇੱਕ ਮੈਂ ਆ ਵੀ ਇਹ ਟਰੈਕਟਰ ਸਾਰੇ ਨਗਦ ਕੈਸ਼ ਦੇ ਹੋਣਗੇ, ਲੋਨ ਦਾ ਆਪਣਾ ਕੋਈ ਕੰਮ ਨਹੀਂ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂ, ਜਿੰਨੇ ਵੀ ਟਰੈਕਟਰ ਹੋਣਗੇ ਨਗਦ ਕੈਸ਼।
ਆਪਣਾ ਨੰਬਰ ਦੱਸ ਦਿਓ।
ਬਾਹਠ ਅੱਠ ਸੌ ਨੌਂ ਅਠੱਤਰ ਦੋ ਛਿਆਲੀ।
ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।